ਟਾਟਾ ਮੋਟਰ ਨੇ ਤਾਮਿਲਨਾਡੂ ਵਿੱਚ ਆਪਣੇ ਨਵੇਂ ਪਲਾਂਟ ਤੇ ਕੰਮ ਸ਼ੁਰੂ ਕਰ ਦਿੱਤਾ ਹੈ। ਟਾਟਾ ਤੋਂ ਇਲਾਵਾ ਜੈਗੁਆਰ ਲੈਂਡ ਰੋਵਰ ਦੀਆਂ ਅਗਲੀਆਂ ਕਾਰਾਂ ਵੀ ਇੱਥੇ ਤਿਆਰ ਕੀਤੀਆਂ ਜਾਣਗੀਆਂ। ਇਹਨਾਂ ਕਾਰਾਂ ਨੂੰ ਹੋਰ ਦੇਸ਼ਾਂ ਨੂੰ ਵੀ ਐਕਸਪੋਰਟ ਕੀਤਾ ਜਾਵੇਗਾ। ਟਾਟਾ ਸੰਸ ਅਤੇ ਟਾਟਾ ਮੋਟਰਸ ਦੇ ਚੇਅਰਮੈਨ ਅਤੇ ਚੰਦਰਸ਼ੇਖਰ ਨੇ ਤਾਮਿਲਨਾਡੂ ਦੇ ਮੁੱਖ ਮੰਤਰੀ ਐਮ ਕੇ ਸਟਾਲਿਨ ਨੇ ਵੀ ਉਦਘਾਟਨ ਸਮਾਰੋਹ ਵਿੱਚ ਸ਼ਿਰਕਤ ਕੀਤੀ। ਇਹ ਪਲਾਂਟ ਰਾਨੀਪੇਟ ਜ਼ਿਲ੍ਹੇ ਦੇ ਪਾਨਾਪੱਕਮ ਵਿਖੇ ਸਥਿਤ ਹੈ। ਇਹ ਪਲਾਂਟ ਕਾਰਨ ਕਰੀਬ ਪੰਜ ਹਜ਼ਾਰ ਨੌਕਰੀਆਂ ਪੈਦਾ ਹੋਣ ਦੀ ਉਮੀਦ ਹੈ। ਪਲਾਂਟ ਦੇ ਉਦਘਾਟਨ ਮੌਕੇ ਐਨ ਚੰਦਰਸ਼ੇਖਰਨ ਨੇ ਕਿਹਾ ਕਿ ਇੱਥੇ ਤਿਆਰ ਕੀਤੀਆਂ ਕਾਰਾਂ ਨਾ ਸਿਰਫ ਭਾਰਤੀ ਸਗੋਂ ਵਿਦੇਸ਼ੀ ਬਾਜ਼ਾਰਾਂ ਨੂੰ ਧਿਆਨ ਵਿੱਚ ਰੱਖ ਕੇ ਬਣਾਈਆਂ ਜਾਣਗੀਆਂ। ਇਸ ਪਲਾਂਟ ਵਿੱਚ ਲਗਜ਼ਰੀ ਅਤੇ ਇਲੈਕਟ੍ਰੋਨਿਕ ਵਾਹਨਾਂ ਦਾ ਵੀ ਨਿਰਮਾਣ ਕੀਤਾ ਜਾਵੇਗਾ। ਇੱਥੋਂ ਲਗਭਗ ਪੰਜ ਹਜ਼ਾਰ ਪ੍ਰਤੱਖ ਅਤੇ ਅਸਿੱਧੇ ਨੌਕਰੀਆਂ ਪੈਦਾ ਹੋਣਗੀਆਂ। ਇਸ ਰਾਜ ਵਿੱਚ ਆਟੋਮੋਬਾਈਲ ਉਦਯੋਗ ਲਈ ਸਾਰੀਆਂ ਸਹੂਲਤਾਂ ਉਪਲਬਧ ਨੇ। ਇਸ ਕਾਰਨ ਇੱਥੇ ਹੁਨਰਮੰਦ ਮਜ਼ਦੂਰ ਵੀ ਉਪਲਬਧ ਉਪਲਬਧ ਨੇ। ਟਾਟਾ ਗਰੁੱਪ ਦੀਆਂ ਕਈ ਕੰਪਨੀਆਂ ਇੱਥੇ ਸਫਲਤਾਪੂਰਵਕ ਕੰਮ ਕਰ ਰਹੀਆਂ ਨੇ। ਇਸ ਪਲਾਂਟ ਵਿੱਚ ਔਰਤਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਦੇਣ ਦੇ ਯਤਨ ਕੀਤੇ ਜਾਣਗੇ। ਟਾਟਾ ਮੋਟਰ ਨੇ ਹਾਲ ਹੀ ਵਿੱਚ ਐਲਾਨ ਕੀਤਾ ਸੀ ਕਿ J L R ਕਾਰਾਂ ਭਾਰਤ ਵਿੱਚ ਤਿਆਰ ਕੀਤੀਆਂ ਜਾਣਗੀਆਂ। ਇਹ ਪਹਿਲੀ ਵਾਰ ਹੋਇਆ ਜਦੋਂ J L R ਕਾਰਾਂ ਦਾ ਉਤਪਾਦਨ ਬ੍ਰਿਟੇਨ ਤੋਂ ਬਾਹਰ ਕੀਤਾ ਜਾਵੇਗਾ। ਟਾਟਾ ਮੋਟਰਸ ਇਸ ਨਵੇਂ ਪਲਾਂਟ 'ਚ ਕਰੀਬ ਨੌਂ ਹਜ਼ਾਰ ਕਰੋੜ ਦਾ ਨਿਵੇਸ਼ ਕਰੇਗੀ। ਇਸ ਪਲਾਂਟ ਦੀ ਸਾਲਾਨਾ ਉਤਪਾਦਨ ਸਮਰੱਥਾ ਲਗਭਗ ਢਾਈ ਲੱਖ ਵਾਹਨਾਂ ਦੀ ਹੋਵੇਗੀ।